ਜਨਵਰੀ ਦੀ 20 ਤਰੀਕ ਸੰਨ 2025 ਦੇ ਵਿੱਚ ਮਿਸਟਰ ਡੋਨਲਡ trump ਜਿਹੜੇ ਨੇ ਉਹ ਪ੍ਰੈਜ਼ੀਡੈਂਟ ਬਣਨ ਜਾ ਰਹੇ ਨੇ ਤੇ ਪਹਿਲੇ ਦਿਨ ਹੀ, ਉਹਨਾਂ ਦੀ ਪ੍ਰੈਜ਼ੀਡੈਂਸੀ ਦੇ ਪਹਿਲੇ ਦਿਨ ਹੀ ਗ੍ਰਿਫਤਾਰੀਆਂ ਸ਼ੁਰੂ ਹੋ ਰਹੀਆਂ ਨੇ ਜੀ ਇਲੀਗਲ ਇਮੀਗ੍ਰੈਂਟਸ ਦੀਆਂ, ਜਿਹੜੇ ਕਿ america ਦੇ ਵਿੱਚ ਰਹਿੰਦੇ ਨੇ। ਜਿਸ ਤਰ੍ਹਾਂ ਕਿ ਮਿਸਟਰ ਡੋਨਲਡ trump ਨੇ ਦੱਸਿਆ ਸੀਗਾ, ਉਹ ਕਹਿੰਦੇ ਉਹਨਾਂ ਦਾ ਇਹ ਟੀਚਾ ਹੈ ਕਿ 11 ਮਿਲੀਅਨ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਡੀਪੋਰਟ ਕਰਨਾ ਹੈ। ਮਿਸਟਰ ਡੋਨਲਡ trump ਦੀ ਜਿਹੜੀ ਨਵੀਂ ਐਡਮਿਨਿਸਟ੍ਰੇਸ਼ਨ ਹੈ, ਉਹ ਤਿਆਰੀਆਂ ਖਿੱਚੀ ਬੈਠੀ ਹੈ। ਮਿਸਟਰ trump ਦੇ ਬਾਰਡਰ ਜ਼ਾਰ ਟੌਮ ਹੋਮਨ ਨੇ ਦੱਸਿਆ ਹੈਗਾ, ਉਹ ਕਹਿੰਦੇ ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਬਸ ਅਸੀਂ ਆਰਡਰ ਦਾ ਇੰਤਜ਼ਾਰ ਕਰ ਰਹੇ ਹਾਂ। ਔਰ ਪਤਾ ਇਹ ਵੀ ਲੱਗਿਆ, ਰਿਪੋਰਟਸ ਇਹ ਵੀ ਆ ਰਹੀਆਂ ਨੇ ਕਿ ਸਭ ਤੋਂ ਪਹਿਲਾਂ ਜਿਹੜੀਆਂ ਗ੍ਰਿਫਤਾਰੀਆਂ ਸ਼ੁਰੂ ਹੋਣੀਆਂ ਨੇ ਉਹ ਸੈਂਚੁਰੀ ਸਿਟੀ ਸ਼ਿਕਾਗੋ ਦੇ ਵਿੱਚ ਹੋਣੀਆਂ ਨੇ। america ਦੇ ਵਿੱਚ ਜਿਹੜੀ ਸਟੇਟ ਹੈ ਉਹ ਹੈ ਜੀ ਇਲੀਨੋਇਸ। ਇਲੀਨੋਇਸ ਦੇ ਵਿੱਚ ਬਿਗ ਸਿਟੀ ਸ਼ਿਕਾਗੋ। ਸਭ ਤੋਂ ਪਹਿਲਾਂ ਕਹਿੰਦੇ ਇਲੀਗਲ ਇਮੀਗ੍ਰੈਂਟਸ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਨੇ ਉੱਥੋਂ ਸ਼ੁਰੂ ਕੀਤੀਆਂ ਜਾ ਸਕਦੀਆਂ ਨੇ। ਜੇ ਗੱਲ ਕਰੀਏ ਤਾਂ ਇੱਕ ਰਿਪੋਰਟ ਆਈ ਸੀ ਲਾਸਟ ਵੀਕ ਸਾਹਮਣੇ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਸਾਰੀ ਸਟੇਟ ਦੇ ਵਿੱਚ, ਸਾਰੀ ਇਲੀਨੋਇਸ ਸਟੇਟ ਦੇ ਵਿੱਚ ਤਕਰੀਬਨ 5,30,000 ਇਲੀਗਲ ਏਲੀਅਨਸ ਰਹਿੰਦੇ ਨੇ। ਔਰ ਇੰਨੀ ਵੱਡੀ ਗਿਣਤੀ ਜਿੱਥੇ ਹੋਵੇ ਤਾਂ ਆਫ ਕੋਰਸ ਸਮਝਿਆ ਜਾ ਸਕਦਾ ਹੈ ਕਿ ਉੱਥੇ ਸ਼ੁਰੂਆਤ ਹੋ ਸਕਦੀ ਹੈ। ਲੇਕਿਨ ਜਦੋਂ ਮਿਸਟਰ ਟਾਮ ਹੋਮਨ ਨੂੰ ਪੁੱਛਿਆ ਗਿਆ, ਵਾਸ਼ਿੰਗਟਨ ਪੋਸਟ ਨੂੰ ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਜੀ trump ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਹੁਣ ਰੀਕਨਸੀਡਰ ਕਰ ਰਹੀ ਹੈ। ਉਹ ਕਹਿੰਦੇ ਕਿ ਇਨਫੋਰਮੇਸ਼ਨ ਲੀਕ ਹੋ ਗਈ ਹੈ ਸ਼ਿਕਾਗੋ ਵਾਲੀ, ਤਾਂ ਇਸ ਕਰਕੇ ਲੋਕ ਜਿਹੜੇ ਨੇ ਉਹ ਡਰ ਗਏ ਹੋਣੇ ਨੇ, ਲੋਕ ਲੁਕ ਗਏ ਹੋਣੇ ਨੇ ਔਰ ਇਸ ਕਰਕੇ ਹੋ ਸਕਦਾ ਹੈ ਕਿ ਇਸ ਨੂੰ ਚੇਂਜ ਕਰ ਦਿੱਤਾ ਜਾਵੇ। ਲੇਕਿਨ ਉਹਨਾਂ ਨੇ ਜਾਂਦੇ ਜਾਂਦੇ ਇਹ ਵੀ ਜ਼ਰੂਰ ਦੱਸਿਆ, ਉਹ ਕਹਿੰਦੇ ਜੀ ਹਿਸਟਰੀ ਦੀ ਸਭ ਤੋਂ ਵੱਡੀ deportation ਅੱਜ ਯਾਨੀ ਕਿ ਜਨਵਰੀ ਦੀ 20 ਤਰੀਕ ਨੂੰ ਸ਼ੁਰੂ ਹੋ ਜਾਣੀ ਹੈ। ਐਂਡ ਉਹਨਾਂ ਦੇ ਆਪਣੀ ਵਰਡਿੰਗ ਸੀ, ਉਹ ਕਹਿੰਦੇ ICE will start arresting public safety threats and national security threats on day 1. ਸਾਰੇ ਦੇਸ਼ ਦੇ ਵਿੱਚ ਇਹ ਅਰੈਸਟ ਜਿਹੜੀ ਹੈ ਉਹ ਸ਼ੁਰੂ ਹੋਣੀ ਹੈ। ਬਾਰਡਰ ਜ਼ਾਰ ਟੌਮ ਹੋਮਨ, ਉਹਨਾਂ ਨੇ ਪ੍ਰੋਮਿਸ ਕੀਤਾ ਹੈਗਾ, ਉਹ ਕਹਿੰਦੇ ਵੀ big raid across the country. ਸੋ ਪਹਿਲਾਂ ਜਿਹੜਾ ਸ਼ਿਕਾਗੋ ਹੈ, ਸ਼ਿਕਾਗੋ ਤੋਂ ਉਹ ਸ਼ੁਰੂ ਕਰਨਗੇ। ਉਹ ਕਹਿੰਦੇ ਆਈਸ ਜਦੋਂ ਵੀ ਬਾਹਰ ਨਿਕਲੇਗੀ ਲੋਕਾਂ ਨੂੰ ਅਰੈਸਟ ਕਰਨ ਦੇ ਲਈ, ਉਹ ਪੂਰੀ ਤਿਆਰੀ ਦੇ ਵਿੱਚ ਨਿਕਲੇਗੀ। ਪੂਰਾ ਕੱਚਾ ਚਿੱਠਾ ਉਹਨਾਂ ਦੇ ਕੋਲੇ ਕੱਢਿਆ ਹੋਇਆ ਹੋਣਾ, ਕਿਹੜੇ ਲੋਕ ਕਿੱਥੇ ਰਹਿੰਦੇ ਨੇ, ਕਿੱਥੋਂ ਫੜਨੇ ਨੇ, ਕੀ ਗੱਲਬਾਤ ਹੈ, ਕਿਵੇਂ ਕਿਵੇਂ ਜਾਣਾ ਹੈਗਾ। ਉਹ ਕਹਿੰਦੇ ਸਾਰੀ ਚੀਜ਼ ਸਾਡੇ ਕੋਲੇ ਜਿਹੜੀ ਹੈ ਉਹ ਤਿਆਰ ਪਈ ਹੈ। ਔਰ deportation ਫਲਾਈਟਸ, ਮਿਸਟਰ ਟੌਮ ਹੋਮਨ ਦਾ ਕਹਿਣਾ ਹੈਗਾ, ਕਹਿੰਦੇ deportation ਫਲਾਈਟਸ ਅਸੀਂ ਪਹਿਲੇ ਵੀਕ ਸ਼ੁਰੂ ਕਰ ਦੇਣੀਆਂ ਨੇ। ਉਹ ਕਹਿੰਦੇ ਪਹਿਲੇ ਇੱਕ ਵੀਕ, ਯਾਨੀ ਕਿ 20 ਤਰੀਕ ਤੋਂ ਜੇ ਮਿਸਟਰ ਡੋਨਲਡ trump ਪ੍ਰੈਜ਼ੀਡੈਂਟ ਬਣਨਗੇ ਤਾਂ 27 ਤਰੀਕ ਤੱਕ deportation ਫਲਾਈਟ ਸ਼ੁਰੂ ਹੋ ਜਾਣੀਆਂ ਨੇ।
ਔਰ ਮਿਸਟਰ ਟੌਮ ਹੋਮਨ ਦਾ ਕਹਿਣਾ ਹੈਗਾ, ਉਹ ਕਹਿੰਦੇ, ਹਾਂਜੀ, ਸਾਨੂੰ ਇਸ ਗੱਲ ਦਾ ਅੰਦਾਜ਼ਾ ਹੈ ਕਿ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਹੋਣਗੀਆਂ ਜਿਹੜੀਆਂ ਲੋਕਾਂ ਦੇ ਹੱਕਾਂ ਦੀਆਂ ਗੱਲ ਕਰਨਗੀਆਂ, ਇਲੀਗਲ ਇਮੀਗ੍ਰੈਂਟਸ ਦੇ ਹੱਕਾਂ ਦੀਆਂ ਗੱਲ ਕਰਨਗੀਆਂ, ਜਿਸ ਤਰ੍ਹਾਂ ਕਿ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਹੈ, ਉਹ ਸਾਨੂੰ ਸੂ ਵੀ ਕਰਨਗੀਆਂ, ਲੇਕਿਨ ਅਸੀਂ ਆਪਣਾ ਕੰਮ ਕਰਦੇ ਜਾਵਾਂਗੇ। ਵੈਸੇ ਜੇ ਅੱਜ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਅਮਰੀਕਨ ਜਿਹੜੇ ਨੇ ਮਿਸਟਰ ਡੋਨਲਡ trump ਦੇ ਨਾਲ ਇਸੇ ਕਰਕੇ ਨੇ ਕਿਉਂਕਿ ਉਹ ਮੈਸ deportation ਚਾਹੁੰਦੇ ਨੇ। New York Times and Ipsos poll ਜਿਹੜੀ ਇੱਕ ਕਰਵਾਈ ਗਈ, ਪੋਲ ਦੇ ਵਿੱਚ ਜਦੋਂ ਲੋਕਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਇਲੀਗਲ ਇਮੀਗ੍ਰੈਂਟਸ america ਤੋਂ ਬਾਹਰ ਕੱਢੇ ਜਾਣ, 55% American strongly or somewhat believe ਕਰਦੇ ਨੇ ਕਿ ਮੈਸ deportation ਹੋਣੀ ਚਾਹੀਦੀ ਹੈ, ਅਸੀਂ ਮੈਸ deportation ਦੀ ਸਪੋਰਟ ਦੇ ਵਿੱਚ ਹਾਂ। Well, ICE and federal immigration ਹੈ ਜਿਹੜੀ, ਉਹ ਇਹ ਦੋਨੋਂ ਇਕੱਠੇ ਹੋ ਕੇ ਇਸ ਮੈਸ deportation ਨੂੰ ਅੰਜਾਮ ਦੇਣਗੇ। ਨਾਲ ਹੋਰ ਵੀ ਕੁਝ ਸਿਟੀ ਹੈ ਜਿਨ੍ਹਾਂ ਦੇ ਨਾਮ ਸਾਹਮਣੇ ਆ ਰਹੇ ਨੇ, ਉਹਦੇ ਵਿੱਚ ਸ਼ਿਕਾਗੋ ਦੇ ਨਾਲ ਨਾਲ ਨਿਊਯਾਰਕ, ਲਾਸ ਐਂਜਲਸ, ਡੈਨਵਰ ਅਤੇ ਮਿਆਮੀ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਰੇਡਸ ਜਿਹੜੀਆਂ ਨੇ ਉਹ ਸ਼ੁਰੂ ਹੋਣੀਆਂ ਨੇ। ਹਾਂਜੀ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਦੇ ਆਪਣੇ ਵੀ ਕੁਝ ਰਾਈਟਸ ਹੁੰਦੇ ਨੇ। ਜ਼ਰੂਰ ਤੁਸੀਂ ਕਿਸੇ ਨਾ ਕਿਸੇ ਜਿਹੜੇ ਲਾਇਰ ਹੈ, ਕੋਈ ਵਕੀਲ ਹੈ, ਉਸ ਦੇ ਨਾਲ ਕੰਟੈਕਟ ਕਰਕੇ ਰੱਖੋ ਜੇ ਤੁਹਾਨੂੰ ਜ਼ਰੂਰਤ ਹੈਗੀ ਹੈ।